ਬਲਵਿੰਦਰ ਸਿੰਘ ਬਰਾੜ ਦੇ ਨਾਵਲ ਟੋਏ ਟਿੱਬੇ ਦਾ ਅਗਲਾ ਕਾਂਡ 12, ਭਾਗ ਪਹਿਲਾ। ਖੇਤੋਂ ਘਰ ਨੂੰ ਮੁੜਦੇ ਹੋਏ ਨਿੰਦਰ ਨੂੰ ਸ਼ਰਾਬ ਦੇ ਨਸ਼ੇ ਦੀ ਲੋਰ ਜਿਹੀ ਆ ਰਹੀ ਸੀ। ਉਹਨੂੰ ਵਾਰ-ਵਾਰ ਆਪਣੇ ਪਿਓ ਦੀ ਲਾਸ਼ ਦਿਖਾਈ ਦੇ ਰਹੀ ਸੀ। ਮਰਨ ਤੋਂ ਪਹਿਲਾਂ ਉਹਦੇ ਆਖਰੀ ਬੋਲ ਉਹਦੇ ਕੰਨਾਂ ਵਿੱਚ ਗੂੰਜ ਰਹੇ ਸਨ। ਇਹ ਉਹਦੀ ਜ਼ਿੰਦਗੀ ਦੀ ਕਿਤਾਬ ਦਾ ਉਹ ਵਰਕਾ ਸੀ ਜਿਹਨੂੰ ਉਹ ਕਦੇ ਦੁਬਾਰਾ ਪੜ੍ਹਨਾ ਨਹੀਂ ਚਾਹੁੰਦਾ ਸੀ। ਪੜ੍ਹਨਾ ਤਾਂ ਦੂਰ ਦੀ ਗੱਲ, ਉਹ ਕਦੇ ਇਸ ਨੂੰ ਖੋਲ੍ਹ ਕੇ ਵੀ ਦੇਖਣਾ ਨਹੀਂ ਚਾਹੁੰਦਾ ਸੀ। ਇਹ ਉਹਦੀ ਜ਼ਿੰਦਗੀ ਦੀ ਉਹ ਘਟਨਾ ਸੀ ਜਿਹੜੀ ਉਹ ਭੁਲਾ ਦੇਣਾ ਚਾਹੁੰਦਾ ਸੀ। ਜਿਸ ਦਿਨ ਦਾ ਜਸਮੀਤ ਦੀ ਅਸਲੀਅਤ ਦਾ ਉਹਨੂੰ ਪਤਾ ਚੱਲਿਆ ਸੀ, ਉਸ ਦਿਨ ਤੋਂ ਇਹ ਘਟਨਾ ਉਹਦੇ ਖਿਆਲਾਂ ਵਿੱਚ ਵਾਰ-ਵਾਰ ਆ ਕੇ ਪਰੇਸ਼ਾਨ ਕਰ ਰਹੀ ਸੀ। ਨਿੰਦਰ ਨੇ 12ਵੀਂ ਪਾਸ ਕਰਕੇ ਕਾਲਜ ਵਿੱਚ ਦਾਖਲਾ ਲੈ ਲਿਆ ਸੀ। ਕਾਲਜ ਵਿੱਚ ਕੋਈ ਪੜ੍ਹਾਈ ਦਾ ਮਾਹੌਲ ਨਹੀਂ ਸੀ। ਮੁੰਡਿਆਂ ਦੀਆਂ ਟੋਲੀਆਂ ਵਿੱਚ ਚਰਚਾ ਹੁੰਦੀ ਸੀ ਨਸ਼ਿਆਂ ਦੀ, ਕਾਰਾਂ ਦੇ ਮਾਡਲਾਂ ਦੀ, ਆਈਫੋਨ ਦੇ ਨਵੇਂ ਮਾਡਲਾਂ ਦੀ ਤੇ ਕੁੜੀਆਂ ਦੀ। ਪੜ੍ਹਾਈ ਦੀ ਕੋਈ ਚਰਚਾ ਨਹੀਂ ਹੁੰਦੀ ਸੀ। ਮੁੰਡੇ ਬੁਲਟ ਮੋਟਰਸਾਈਕਲਾਂ ਤੇ ਚੜ੍ਹ ਕੇ ਕੁੜੀਆਂ ਪਿੱਛੇ ਗੇੜੇ ਮਾਰਦੇ, ਜਿਹਨੂੰ ਗੇੜੀ ਲਾਉਣਾ ਆਖਦੇ। ਕੁੜੀਆਂ ਪਿੱਛੇ ਲੜਾਈਆਂ ਕਰਦੇ, ਮੋਬਾਈਲਾਂ ਤੇ, ਜੱਟਾਂ ਦੇ, ਹਥਿਆਰਾਂ ਦੇ, ਸ਼ਰਾਬ ਦੇ ਤੇ ਕੁੜੀਆਂ ਦੇ ਗਾਣੇ ਸੁਣਦੇ। ਕਈ ਮੁੰਡੇ ਕੁੜੀਆਂ ਕਾਲਜ ਛੱਡ ਕੇ ਆਈਲੈਟਸ ਦੀਆਂ ਕਲਾਸਾਂ ਵਿੱਚ ਦਾਖਲ ਹੋਣ ਲੱਗੇ, ਵਿਦੇਸ਼ ਜਾਣ ਦੀ ਤਿਆਰੀ ਕਰਨ ਲੱਗੇ, ਕਰਜ਼ੇ ਚੁੱਕ ਕੇ ਜ਼ਮੀਨਾਂ ਵੇਚ ਕੇ ਪੜ੍ਹਾਈ ਦੇ ਨਾਂ ਤੇ ਬਾਹਰ ਜਾਣ ਲੱਗੇ। ਬਹੁਤੇ ਪਿੰਡਾਂ ਦੇ ਮੁੰਡੇ ਇੱਕ ਦੋ ਵਾਰੀ ਫੇਲ ਹੋ ਕੇ ਘਰ ਬਹਿ ਜਾਂਦੇ ਜਾਂ ਘਰ ਦੇ ਹੀ ਪੜ੍ਹਨ ਤੋਂ ਹਟਾ ਦਿੰਦੇ। ਊਂ ਕਿਹੜਾ ਪੜ੍ਹ ਕੇ ਡੀਸੀ ਲੱਗ ਜਾਣਾ, ਖੇਤੀ ਕਰਿਆ ਕਰ। ਖੇਤੀ ਕਰਨ ਵਾਲਾ ਤਾਂ ਕੋਈ ਵਿਰਲਾ ਵਾਂਝਾ ਹੀ ਨਿਕਲਦਾ। ਬਾਕੀਆਂ ਨੂੰ ਤਾਂ ਖੁੰਢਾਂ ਤੇ ਬੈਠਣ, ਜੁੰਡਲੀ ਦੇ ਯਾਰਾਂ ਨਾਲ ਮੋਟਰਸਾਈਕਲਾਂ ਤੇ ਕਾਰਾਂ ਤੇ ਝੂਟੇ ਲੈਣ, ਨਸ਼ੇ ਕਰਨ ਤੇ ਮੋਬਾਈਲ ਫੋਨਾਂ ਨਾਲ ਚਿੰਬੜੇ ਰਹਿਣ ਤੋਂ ਹੀ ਵਿਹਲ ਨਾ ਮਿਲਦੀ। ਨਿੰਦਰ ਵੀ ਭਾਵੇਂ ਨਸ਼ਿਆਂ ਤੋਂ ਬਚਿਆ ਰਿਹਾ, ਪਰ ਫੇਲ ਹੋਣ ਤੋਂ ਨਾ ਬਚ ਸਕਿਆ। ਅੰਗਰੇਜ਼ੀ ਵਿੱਚੋਂ ਕੰਪਾਰਟਮੈਂਟ ਆ ਗਈ। ਫਿਰ ਅਗਲੇ ਸਾਲ ਸੈਕੰਡ ਈਅਰ ਵਿੱਚ ਦਾਖਲਾ ਲੈ ਲਿਆ ਤੇ ਨਾਲ ਹੀ ਕੰਪਾਰਟਮੈਂਟ ਨੂੰ ਕਲੀਅਰ ਕਰਨ ਵਿੱਚ ਲੱਗਿਆ ਰਿਹਾ, ਪਰ ਕਲੀਅਰ ਨਾ ਹੋਈ। ਫਿਰ ਕਾਲਜ ਜਾਣਾ ਬੰਦ ਹੋ ਗਿਆ। ਉਹਦਾ ਆਈਲੈਟਸ ਕਰਨ ਦਾ ਕੋਈ ਇਰਾਦਾ ਨਹੀਂ ਸੀ ਤੇ ਨਾ ਹੀ ਜ਼ਮੀਨ ਵੇਚ ਕੇ ਵਿਦੇਸ਼ ਜਾਣ ਵਿੱਚ ਕੋਈ ਦਿਲਚਸਪੀ ਸੀ। ਉਹਦੇ ਪਿਓ ਨੂੰ ਵੀ ਇਹ ਗੱਲ ਚੰਗੀ ਨਹੀਂ ਲੱਗਦੀ ਸੀ। ਪਿਓ ਨੇ ਉਹਨੂੰ ਟਰੈਕਟਰ ਤੇ ਬਿਠਾ ਦਿੱਤਾ, ਆਪਣੇ ਨਾਲ ਖੇਤੀ ਕਰਨ ਲਾ ਲਿਆ। ਖੇਤੀ ਦਾ ਕੰਮ ਕਰਦੇ ਨਿੰਦਰ ਨੂੰ ਕਾਲਜ ਦੇ ਦਿਨ ਯਾਦ ਆਉਂਦੇ। ਉਹ ਮੋਬਾਈਲ ਤੇ ਆਪਣੇ ਕਾਲਜ ਦੇ ਦੋਸਤਾਂ ਨਾਲ ਗੱਲਾਂ ਕਰਦਾ। ਇੱਕ ਦਿਨ ਉਹਦੇ ਦੋਸਤ ਟੋਨੀ ਨੇ ਦੱਸਿਆ ਕਿ ਉਹ ਅੱਜਕੱਲ੍ਹ ਕੰਪਿਊਟਰ ਦਾ ਕੋਰਸ ਕਰਨ ਬਾਰੇ ਸੋਚ ਰਿਹਾ ਹੈ। ਨਿੰਦਰ ਨੂੰ ਕਹਿਣ ਲੱਗਿਆ, ਤੂੰ ਵੀ ਮਨ ਬਣਾ ਲੈ, ਦੋਵੇਂ ਕਰਦੇ ਹਾਂ। ਨਿੰਦਰ ਦਾ ਮਨ ਰੱਸੇ ਤਲਾਉਣ ਲੱਗ ਪਿਆ। ਉਹਨੇ ਆਪਣੇ ਪਿਓ ਨੂੰ ਇਹ ਕਹਿ ਕੇ ਮਨਾ ਲਿਆ ਕਿ ਕੰਪਿਊਟਰ ਸਿੱਖ ਕੇ ਚੰਗੀ ਨੌਕਰੀ ਮਿਲ ਸਕਦੀ ਹੈ। ਹਰ ਸਰਕਾਰੀ ਗੈਰ ਸਰਕਾਰੀ ਨੌਕਰੀ ਵਾਸਤੇ ਕੰਪਿਊਟਰ ਦੀ ਜਾਣਕਾਰੀ ਹੋਣਾ ਬਹੁਤ ਜ਼ਰੂਰੀ ਹੈ। ਨਿੰਦਰ ਦੇ ਪਿਓ ਸੁਖਚਰਨ ਨੇ ਵੀ ਇਹ ਸੋਚਿਆ, ਜ਼ਮੀਨ ਥੋੜ੍ਹੀ ਹੈ, ਹੋਰ ਜ਼ਮੀਨ ਠੇਕੇ ਉੱਤੇ ਲੈ ਤਾਂ ਲਈਦੀ ਹੈ। ਜੇ ਫਸਲ ਨਹੀਂ ਹੁੰਦੀ ਤਾਂ ਠੇਕਾ ਵੀ ਸਿਰ ਪੈ ਜਾਂਦਾ, ਜੇ ਫਸਲ ਹੋ ਜਾਂਦੀ ਹੈ ਤਾਂ ਮਸਾਂ ਠੇਕਾ ਹੀ ਮੁੜਦਾ। ਬਸ ਦੇਖਣ ਵਾਲੇ ਨੂੰ ਲੱਗਦਾ ਕਿ 12-13 ਕਿੱਲਿਆਂ ਦੀ ਵਾਹੀ ਹੈ। ਜੇ ਨਿੰਦਰ ਨੂੰ ਕੋਈ ਨੌਕਰੀ ਮਿਲ ਜਾਵੇ ਤਾਂ ਘੱਟ ਜ਼ਮੀਨ ਨਾਲ ਵੀ ਚੰਗਾ ਗੁਜ਼ਾਰਾ ਹੋ ਜਾਊ ਤੇ ਨਿੰਦਰ ਨੂੰ ਰਿਸ਼ਤਾ ਵੀ ਚੰਗਾ ਮਿਲ ਜਾਊ। ਇਹ ਸੋਚ ਕੇ ਉਹਨੇ ਹਾਂ ਕਰ ਦਿੱਤੀ।
ਨਿੰਦਰ ਨੇ ਟੋਨੀ ਨਾਲ ਸਲਾਹ ਕੀਤੀ ਤੇ ਉਹਨਾਂ ਨੇ ਇੱਕ ਪ੍ਰਾਈਵੇਟ ਕੰਪਿਊਟਰ ਇੰਸਟੀਚਿਊਟ ਵਿੱਚ ਦਾਖਲਾ ਲੈ ਲਿਆ। ਨਿੰਦਰ ਨੇ ਛੋਟੇ ਭਰਾ ਜਿੰਦਰ ਦੇ ਗੁਜ਼ਰ ਜਾਣ ਤੋਂ ਮਗਰੋਂ ਉਹਦਾ ਬੁਲਟ ਮੋਟਰਸਾਈਕਲ ਚਲਾਉਣਾ ਸ਼ੁਰੂ ਕਰ ਦਿੱਤਾ ਸੀ। ਉਹਨੇ ਮੋਟਰਸਾਈਕਲ ਤੇ ਕੰਪਿਊਟਰ ਕਲਾਸ ਵਿੱਚ ਜਾਣਾ ਸ਼ੁਰੂ ਕਰ ਦਿੱਤਾ। ਉਹਨਾਂ ਦੀ ਕਲਾਸ ਵਿੱਚ 20 ਕੁ ਮੁੰਡੇ ਕੁੜੀਆਂ ਸਨ। ਪਹਿਲੇ ਦਿਨ ਇੰਸਟ੍ਰਕਟਰ ਨੇ ਉਹਨਾਂ ਨੂੰ ਕੰਪਿਊਟਰ ਬਾਰੇ ਕੁਝ ਮੁੱਢਲੀਆਂ ਚੀਜ਼ਾਂ ਦੱਸੀਆਂ ਤੇ ਫਿਰ ਪ੍ਰੈਕਟਿਸ ਕਰਨ ਨੂੰ ਆਖਿਆ। ਨਿੰਦਰ ਨੇ ਅਚਾਨਕ ਆਪਣੇ ਕੰਪਿਊਟਰ ਤੋਂ ਧਿਆਨ ਹਟਾ ਕੇ ਸੱਜੇ ਪਾਸੇ ਵਾਲੇ ਕੰਪਿਊਟਰ ਤੇ ਬੈਠੀ ਕੁੜੀ ਵੱਲ ਤੱਕਿਆ। ਉਸੇ ਵੇਲੇ ਕੁੜੀ ਨੇ ਵੀ ਨਿੰਦਰ ਵੱਲ ਤੱਕਿਆ। ਦੋਵਾਂ ਦੀਆਂ ਨਜ਼ਰਾਂ ਆਪਸ ਵਿੱਚ ਟਕਰਾਈਆਂ। ਕੁੜੀ ਦੀਆਂ ਸੋਹਣੀਆਂ ਮੋਟੀਆਂ ਅੱਖਾਂ ਤੇ ਉਹਦੀ ਠੋਡੀ ਵਿਚਲੇ ਟੋਏ ਨੇ ਨਿੰਦਰ ਨੂੰ ਕੀਲ ਲਿਆ। ਸੱਜੀ ਗੱਲ੍ਹ ਉੱਤੇ ਕਾਲਾ ਤਿਲ ਵੀ ਕਹਿਰ ਗੁਜ਼ਾਰ ਰਿਹਾ ਸੀ। ਨਿੰਦਰ ਹਲਕਾ ਜਿਹਾ ਮੁਸਕਰਾਇਆ, ਕੁੜੀ ਵੀ ਮੁਸਕਰਾਈ। ਕੁੜੀ ਨੇ ਪੁੱਛਿਆ, ਕੀ ਨਾਂ ਹੈ ਤੇਰਾ? ਨਵਨਿੰਦਰ ਸਿੰਘ, ਨਿੰਦਰ ਨੇ ਜਵਾਬ ਦਿੱਤਾ ਤੇ ਨਾਲ ਹੀ ਪੁੱਛਿਆ, ਤੇ ਤੇਰਾ? ਸ਼ਰਨਜੀਤ ਕੌਰ, ਕੁੜੀ ਨੇ ਜਵਾਬ ਦਿੱਤਾ ਤੇ ਫਿਰ ਆਪਣੇ ਕੰਮ ਵਿੱਚ ਲੱਗ ਗਈ। ਕੁਝ ਚਿਰ ਪਹਿਲਾਂ ਹੀ ਪੂਰੀ ਕਲਾਸ ਦੇ ਮੁੰਡੇ ਕੁੜੀਆਂ ਨੇ ਜਾਣ ਪਛਾਣ ਕਰਾਉਂਦੇ ਹੋਏ ਆਪਣੇ ਆਪਣੇ ਨਾਂ ਦੱਸੇ ਸਨ। ਇਸ ਤਰ੍ਹਾਂ ਪਹਿਲੀ ਵਾਰ ਦੱਸੇ ਗਏ ਨਾਂ ਅਕਸਰ ਯਾਦ ਨਹੀਂ ਰਹਿੰਦੇ। ਹੁਣ ਉਹਦਾ ਨਾਂ ਨਿੰਦਰ ਦੇ ਕੰਨਾਂ ਵਿੱਚ ਕਿੰਨਾ ਚਿਰ ਗੂੰਜਦਾ ਰਿਹਾ, ਦਿਮਾਗ ਵਿੱਚ ਛਪ ਗਿਆ, ਦਿਲ ਤੇ ਉਕਰਿਆ ਗਿਆ। ਨਿੰਦਰ ਨੂੰ ਪਹਿਲੇ ਦਿਨ ਹੀ ਸਭ ਕੁਝ ਚੰਗਾ ਚੰਗਾ ਲੱਗਣ ਲੱਗਿਆ। ਉਹਨੇ ਫਿਰ ਕਈ ਵਾਰ ਕੁਨੱਖੀਆਂ ਨਜ਼ਰਾਂ ਨਾਲ ਸ਼ਰਨਜੀਤ ਵੱਲ ਤੱਕਿਆ, ਪਰ ਉਹ ਆਪਣੇ ਕੰਮ ਵਿੱਚ ਰੁੱਝੀ ਰਹੀ। ਕਲਾਸ ਮੁੱਕੀ ਤੇ ਉਹ ਕਲਾਸਰੂਮ ਵਿੱਚੋਂ ਬਾਹਰ ਆ ਗਏ। ਬਾਹਰ ਆ ਕੇ ਨਿੰਦਰ ਨੇ ਸ਼ਰਨਜੀਤ ਨੂੰ ਪੁੱਛਿਆ, ਸ਼ਰਨਜੀਤ, ਤੇਰਾ ਪਿੰਡ ਕਿਹੜਾ ਹੈ? ਮੋਰ ਵਾਲਾ, ਉਹਨੇ ਦੱਸਿਆ। ਨਿੰਦਰ ਮਨ ਹੀ ਮਨ ਬੋਲਿਆ, ਅੱਛਾ, ਮੋਰ ਵਾਲੇ ਦੀ ਐ ਮੋਰਨੀ। ਤੇਰਾ ਪਿੰਡ ਕਿਹੜਾ ਹੈ? ਸ਼ਰਨਜੀਤ ਨੇ ਨਿੰਦਰ ਨੂੰ ਪੁੱਛਿਆ। ਮੇਰਾ ਪਿੰਡ ਤੇਰੇ ਪਿੰਡ ਵਾਲੇ ਪਾਸੇ ਹੀ ਹੈ, ਬਸ ਤੇਰੇ ਪਿੰਡ ਤੋਂ 2 ਪਿੰਡ ਅੱਗੇ ਆ, ਨਿੰਦਰ ਬੋਲਿਆ। ਪੱਕੀ ਢਾਬ? ਸ਼ਰਨਜੀਤ ਨੇ ਪੁੱਛਿਆ। ਬਿਲਕੁਲ ਠੀਕ, ਨਿੰਦਰ ਬੋਲਿਆ। ਫਿਰ ਪੁੱਛਣ ਲੱਗਿਆ, ਤੂੰ ਪਿੰਡੋਂ ਕਿਵੇਂ ਆਉਂਦੀ ਐ? ਉਹ ਬੋਲੀ, ਮੈਂ ਬੱਸ ਤੇ ਆਉਣੀ ਆ, ਤੇ ਤੂੰ? ਮੈਂ ਮੋਟਰਸਾਈਕਲ ਤੇ, ਨਿੰਦਰ ਨੇ ਮੁਸਕਰਾ ਕੇ ਟੌਰ ਨਾਲ ਜਵਾਬ ਦਿੱਤਾ। ਫਿਰ ਸ਼ਰਨਜੀਤ ਇੱਕ ਹੋਰ ਕੁੜੀ ਨਾਲ ਗੱਲੀਂ ਲੱਗ ਗਈ। ਟੋਨੀ ਨਿੰਦਰ ਦਾ ਹੱਥ ਫੜ ਕੇ ਉਹਨੂੰ ਖਿੱਚ ਕੇ ਪਰੇ ਲੈ ਗਿਆ। ਉਹ ਨਿੰਦਰ ਨੂੰ ਕਹਿਣ ਲੱਗਿਆ, ਤੂੰ ਚੰਗਾ ਬੰਦਾ, ਤੂੰ ਤਾਂ ਮੈਨੂੰ ਪਹਿਲੇ ਦਿਨ ਹੀ ਭੁੱਲ ਗਿਆ, ਕੁੜੀਆਂ ਦੇਖ ਕੇ ਉੱਥੇ ਹੀ ਡੁੱਲ ਗਿਆ। ਘਰ ਆਉਂਦਿਆਂ ਰਾਹ ਵਿੱਚ ਤੇ ਰਾਤ ਨੂੰ ਦੇਰ ਤੱਕ ਨਿੰਦਰ ਸ਼ਰਨਜੀਤ ਬਾਰੇ ਸੋਚਦਾ ਰਿਹਾ। ਸ਼ਰਨਜੀਤ ਦੀਆਂ ਅੱਖਾਂ ਨਿੰਦਰ ਦੇ ਖਿਆਲਾਂ ਦੇ ਅੰਬਰ ਉੱਤੇ ਤਾਰਿਆਂ ਵਾਂਗ ਟਿਮਟਮਾਉਂਦੀਆਂ ਰਹੀਆਂ। ਠੋਡੀ ਵਿਚਲਾ ਟੋਆ ਤਿਤਲੀ ਬਣ ਕੇ ਨਿੱਕੀਆਂ ਨਿੱਕੀਆਂ ਉਡਾਰੀਆਂ ਭਰਦਾ ਰਿਹਾ। ਨਿੰਮੀ ਨਿੰਮੀ ਮੁਸਕਾਨ ਉਹਨੂੰ ਵਾਰ-ਵਾਰ ਮਸਤੀ ਵਿੱਚ ਡੁਬੋਂਦੀ ਰਹੀ। ਉਹਨੂੰ ਬੜੀ ਬੇਸਬਰੀ ਨਾਲ ਆਉਣ ਵਾਲੀ ਸਵੇਰ ਦੀ ਉਡੀਕ ਸੀ। ਤੜਕੇ ਉੱਠ ਕੇ ਉਹਨੇ ਮੱਝਾਂ ਨੂੰ ਨਵ੍ਹਾਉਣ ਤੇ ਪਾਣੀ ਪਿਆਉਣ ਵਾਲਾ ਟੁੱਲੂ ਪੰਪ ਚਲਾ ਕੇ ਪਾਈਪ ਨਾਲ ਪ੍ਰੈਸ਼ਰ ਮਾਰ ਕੇ ਆਪਣਾ ਮੋਟਰਸਾਈਕਲ ਧੋਤਾ। ਫਿਰ ਕੱਪੜੇ ਨਾਲ ਪੂੰਝ ਕੇ ਕਰੀਮ ਲਾ ਕੇ ਚਮਕਾਇਆ। ਆਪਣੀ ਜੀਨ ਤੇ ਟੀ-ਸ਼ਰਟ ਪ੍ਰੈਸ ਕੀਤੀ ਨਿੱਕੀ ਜਿਹੀ ਕੈਂਚੀ ਨਾਲ। ਆਪਣੀਆਂ ਮੁੱਛਾਂ ਤੇ ਹਲਕੀ ਜਿਹੀ ਦਾੜ੍ਹੀ ਦੀ ਸੈਟਿੰਗ ਕੀਤੀ। ਨਹਾ ਧੋ ਕੇ ਰੀਝ ਲਾ ਕੇ ਮੋਰਨੀ ਸਟਾਈਲ ਫਰੋਜੀ ਪੱਗ ਬੰਨ੍ਹੀ। ਕੱਪੜਿਆਂ ਤੇ ਪਰਫਿਊਮ ਛਿੜਕਿਆ ਤੇ ਮੋਟਰਸਾਈਕਲ ਲੈ ਕੇ ਚੱਲ ਪਿਆ। ਸ਼ਰਨਜੀਤ ਦਾ ਪਿੰਡ ਆਇਆ।
ਉਹਨੇ ਮੋਟਰਸਾਈਕਲ ਹੌਲੀ ਕਰ ਲਿਆ। ਪਿੰਡ ਦੇ ਬੱਸ ਅੱਡੇ 'ਤੇ ਖੜ੍ਹੀਆਂ ਸਵਾਰੀਆਂ ਨੂੰ ਧਿਆਨ ਨਾਲ ਦੇਖਣ ਲੱਗਿਆ। ਖਬਰੇ ਸ਼ਰਨਜੀਤ ਹੀ ਇੱਥੇ ਖੜ੍ਹੀ ਹੋਵੇ ਤੇ ਉਹਨੂੰ ਉਹ ਨਾਲ ਚੱਲਣ ਲਈ ਆਖ ਦੇਵੇਗਾ। ਉਹਨੇ ਸੜਕ ਦੇ ਦੋਵੇਂ ਪਾਸੇ ਦੇਖਿਆ, ਪਰ ਉਹ ਕਿਧਰੇ ਨਜ਼ਰ ਨਾ ਆਈ। ਨਿੰਦਰ ਕੱਲ੍ਹ ਨਾਲੋਂ ਅੱਧਾ ਘੰਟਾ ਪਹਿਲਾਂ ਹੀ ਕੰਪਿਊਟਰ ਇੰਸਟੀਚਿਊਟ ਪੁੱਜ ਗਿਆ। ਸ਼ਰਨਜੀਤ ਦੀ ਉਡੀਕ ਕਰਨ ਲੱਗਿਆ। ਇੱਕ ਇੱਕ ਦੋ ਦੋ ਕਰਕੇ ਮੁੰਡੇ ਕੁੜੀਆਂ ਆਉਣੇ ਸ਼ੁਰੂ ਹੋ ਗਏ। ਟੋਨੀ ਵੀ ਆ ਗਿਆ। ਕਲਾਸ ਦਾ ਟਾਈਮ ਹੋ ਗਿਆ। ਕਲਾਸ ਸ਼ੁਰੂ ਵੀ ਹੋ ਗਈ, ਪਰ ਸ਼ਰਨਜੀਤ ਹਾਲੇ ਤੱਕ ਨਹੀਂ ਆਈ ਸੀ। ਨਿੰਦਰ ਦਾ ਧਿਆਨ ਵਾਰ-ਵਾਰ ਬੂਹੇ ਵੱਲ ਜਾਂਦਾ। ਸ਼ਰਨਜੀਤ ਅੱਜ ਆਈ ਹੀ ਨਹੀਂ। ਨਿੰਦਰ ਦਾ ਮਨ ਉਦਾਸ ਹੋ ਗਿਆ। ਉਹਦਾ ਮਨ ਨਾ ਤਾਂ ਕਲਾਸ ਵਿੱਚ ਲੱਗਿਆ ਤੇ ਨਾ ਹੀ ਘਰ ਆ ਕੇ ਕਿਸੇ ਕੰਮ ਵਿੱਚ। ਉਹਨੂੰ ਜਾਪਿਆ ਕਿਤੇ ਇਹ ਨਾ ਹੋਵੇ ਕਿ ਸ਼ਰਨਜੀਤ ਕੱਲ੍ਹ ਵੀ ਨਾ ਆਵੇ ਤੇ ਫਿਰ ਕਦੇ ਵੀ ਨਾ। ਉਹਨੇ ਕਿਤੇ ਕੰਪਿਊਟਰ ਸਿੱਖਣ ਦਾ ਇਰਾਦਾ ਹੀ ਨਾ ਛੱਡ ਦਿੱਤਾ ਹੋਵੇ। ਉਹਨੂੰ ਕੱਲ੍ਹ ਹੀ ਸ਼ਰਨਜੀਤ ਦਾ ਫੋਨ ਨੰਬਰ ਲੈ ਲੈਣਾ ਚਾਹੀਦਾ ਸੀ। ਫੋਨ ਕਰਕੇ ਪੁੱਛ ਤਾਂ ਲੈਂਦਾ। ਜੇ ਉਹ ਇਹ ਕੋਰਸ ਛੱਡ ਵੀ ਦਿੰਦੀ ਹੈ ਤਾਂ ਵੀ ਫੋਨ ਰਾਹੀਂ ਉਹਦੇ ਨਾਲ ਨੇੜਤਾ ਬਣਾ ਸਕਦਾ ਸੀ। ਉਹ ਰਾਤ ਉਹਨੂੰ ਬੜੀ ਬੋਝਲ ਲੱਗੀ। ਅਗਲੇ ਦਿਨ ਸ਼ਰਨਜੀਤ ਆ ਗਈ। ਨਿੰਦਰ ਦੀ ਜਾਨ ਵਿੱਚ ਜਾਨ ਆ ਗਈ। ਉਹਨੂੰ ਚਾਅ ਚੜ੍ਹ ਗਿਆ। ਉਹਨੇ ਸ਼ਰਨਜੀਤ ਨੂੰ ਆਉਂਦਿਆਂ ਹੀ ਪੁੱਛਿਆ, ਤੂੰ ਕੱਲ੍ਹ ਨਹੀਂ ਆਈ? ਸਭ ਠੀਕ ਠਾਕ ਹੈ ਨਾ? ਹਾਂ, ਸਭ ਠੀਕ ਹੈ। ਕੱਲ੍ਹ ਮੇਰੀ ਬੱਸ ਮਿਸ ਹੋ ਗਈ। ਦੂਜੀ ਬੱਸ 2 ਘੰਟਿਆਂ ਦੇ ਗੈਪ ਨਾਲ ਆਉਂਦੀ ਹੈ। ਮੈਂ ਸੋਚਿਆ ਬਹੁਤ ਲੇਟ ਹੋ ਜਾਊਂਗੀ, ਇਹਦੇ ਨਾਲੋਂ ਤਾਂ ਨਾ ਜਾਣਾ ਹੀ ਚੰਗਾ। ਸ਼ਰਨਜੀਤ ਨੇ ਦੱਸਿਆ। ਤੂੰ ਮੈਨੂੰ ਦੱਸਣਾ ਸੀ, ਮੈਂ ਤੈਨੂੰ ਮੋਟਰਸਾਈਕਲ 'ਤੇ ਬਿਠਾ ਲਿਆਉਂਦਾ। ਮੈਂ ਵੀ ਤਾਂ ਤੇਰੇ ਪਿੰਡ ਵਿੱਚ ਦੀ ਆਉਂਦਾ ਹੁੰਦਾ। ਨਿੰਦਰ ਬੋਲਿਆ। ਉਹ ਹੱਸ ਕੇ ਬੋਲੀ, ਨਾ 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 ਨਾ, ਇਹੋ ਜਿਹਾ ਕੰਮ ਨਹੀਂ ਕਰਨਾ। ਤੇਰੇ ਮੋਟਰਸਾਈਕਲ 'ਤੇ ਬੈਠ ਕੇ ਆਉਂਗੀ ਤਾਂ ਤੈਨੂੰ ਪਤਾ ਨਾ ਪਿੰਡ ਵਾਲੇ ਕੀ ਕੀ ਗੱਲਾਂ ਬਣਾ ਲੈਂਦੇ ਆ। ਹੋਰ ਮੈਨੂੰ ਜੁੱਤੀਆਂ ਪਵਾਏਂਗਾ ਘਰੋਂ। ਤੇਰੀ ਖਾਤਰ ਮੈਂ ਜੁੱਤੀਆਂ ਖਾ ਸਕਦਾ, ਪਰ ਤੈਨੂੰ ਜੁੱਤੀਆਂ ਨਹੀਂ ਪੈਣ ਦਿੰਦਾ। ਚੰਗਾ, ਤੂੰ ਮੇਰਾ ਫੋਨ ਨੰਬਰ ਲੈ ਲਾ। ਕਦੇ ਹੋਰ ਲੋੜ ਪੈ ਜਾਂਦੀ ਹੈ, ਕਦੇ ਇੱਕ ਦੂਜੇ ਤੋਂ ਅਸਾਈਨਮੈਂਟ ਵਗੈਰਾ ਪੁੱਛਣੀ ਪੈ ਜਾਂਦੀ ਹੈ। ਅਸਲ ਵਿੱਚ ਨਿੰਦਰ ਬਹਾਨੇ ਨਾਲ ਆਪਣਾ ਨੰਬਰ ਦੇ ਕੇ ਉਹਦਾ ਨੰਬਰ ਲੈਣਾ ਚਾਹੁੰਦਾ ਸੀ। ਹਾਂ, ਇਹ ਗੱਲ ਠੀਕ ਹੈ, ਨੰਬਰ ਬੋਲ। ਸ਼ਰਨਜੀਤ ਨੇ ਫੋਨ ਨੰਬਰ ਪੁੱਛਿਆ। ਨਿੰਦਰ ਨੂੰ ਜਿਵੇਂ ਕੁਝ ਲੱਭ ਗਿਆ ਹੋਵੇ, ਉਹਨੇ ਖੁਸ਼ੀ-ਖੁਸ਼ੀ ਉਹਨੂੰ ਆਪਣਾ ਫੋਨ ਨੰਬਰ ਦੱਸਿਆ। ਫਿਰ ਉਹ ਬੋਲਿਆ, ਤੂੰ ਇੱਕ ਮਿਸਡ ਕਾਲ ਦੇ ਦੇ ਇਸ ਨੰਬਰ 'ਤੇ, ਮੇਰੇ ਕੋਲ ਵੀ ਤੇਰਾ ਨੰਬਰ ਆ ਜੂ। ਸ਼ਰਨਜੀਤ ਨੇ ਨਿੰਦਰ ਦੇ ਫੋਨ 'ਤੇ ਇੱਕ ਮਿਸਡ ਕਾਲ ਦਿੱਤੀ। ਨਿੰਦਰ ਨੇ ਉਹਦਾ ਫੋਨ ਨੰਬਰ ਸੇਵ ਕਰ ਲਿਆ ਤੇ ਬੋਲਿਆ, thanks. ਫਿਰ ਉਹ ਕਲਾਸ ਵਿੱਚ ਚਲੇ ਗਏ। ਨਿੰਦਰ ਦੇ ਦਿਲ ਵਿੱਚ ਅੱਜ ਖੁਸ਼ੀ ਦੇ ਲੱਡੂ ਫੁੱਟ ਰਹੇ ਸਨ। ਉਹਦੇ ਮਨ ਅੰਦਰਲੀ ਖੁਸ਼ੀ ਛਲਕ ਛਲਕ ਕੇ ਬਾਹਰ ਚਿਹਰੇ 'ਤੇ ਖਿਲਰ ਰਹੀ ਸੀ। ਉਹ ਨਜ਼ਰ ਬਚਾ ਕੇ ਵਾਰ-ਵਾਰ ਸ਼ਰਨਜੀਤ ਵੱਲ ਵੇਖਦਾ। ਹਰ ਵਾਰ ਸ਼ਰਨਜੀਤ ਆਪਣੇ ਕੰਮ ਵਿੱਚ ਮਗਨ ਦਿਸੀ। ਉਹਦੇ ਕੋਲ ਬੈਠਾ ਟੋਨੀ ਉਹਦੀਆਂ ਹਰਕਤਾਂ ਦੇਖ ਰਿਹਾ ਸੀ। ਉਹ ਕਲਾਸ ਤੋਂ ਵਿਹਲੇ ਹੋਏ ਤਾਂ ਬਾਹਰ ਨਿਕਲਦੇ ਹੀ ਟੋਨੀ ਨੇ ਪੁੱਛਿਆ, ਕਿਵੇਂ ਅੱਜ ਬਹੁਤ ਖੁਸ਼ ਹੈ? ਲੱਗਦਾ ਮੋਰਚਾ ਮਾਰ ਲਿਆ। ਮੈਂ ਤੈਨੂੰ ਅੱਜ ਆਉਂਦੇ ਨੂੰ ਦੇਖਿਆ ਸੀ, ਤੂੰ ਤਾਂ ਮੈਨੂੰ ਇਗਨੋਰ ਹੀ ਕਰਤਾ।
ਉਹ ਤੈਨੂੰ ਪਤਾ ਹੀ ਐ, ਬਸ ਗੱਲਾਂ ਬਾਤਾਂ ਹੀ ਨੇ, ਇੱਥੇ ਕੋਈ ਹੱਥ ਪੱਲਾ ਨਹੀਂ ਫੜਾਉਂਦੀ। ਤੂੰ ਵੀ ਕਿਸੇ 'ਤੇ ਟਰਾਈ ਕਰਕੇ ਦੇਖ ਲੈ, ਨਿੰਦਰ ਬੋਲਿਆ। ਉਹ ਨਾ ਭਰਾਵਾ ਨਾ, ਇਹਨਾਂ ਕੰਮਾਂ 'ਚ ਕੁਛ ਨਹੀਂ ਪਿਆ। ਆਪਾਂ ਇੱਥੇ ਕੁੜੀਆਂ 'ਤੇ ਟਰਾਈ ਕਰਨ ਆਉਣੇ ਆ ਜਾਂ ਕੰਪਿਊਟਰ ਸਿੱਖਣ? ਟੋਨੀ ਨੇ ਨਿੰਦਰ ਨੂੰ ਸਮਝਾਉਣਾ ਚਾਹਿਆ। ਉਹ ਗੱਲ ਤਾਂ ਤੇਰੀ ਠੀਕ ਆ, ਪਰ ਕੀ ਕਰਾਂ, ਦਿਲ ਨਹੀਂ ਮੰਨਦਾ, ਇਹ ਦਿਲ ਦਾ ਮਾਮਲਾ ਹੈ, ਨਿੰਦਰ ਨੇ ਜਵਾਬ ਦਿੱਤਾ। ਨਿੰਦਰ ਨੇ ਮੋਟਰਸਾਈਕਲ ਸਟਾਰਟ ਕੀਤਾ। ਬਾਹਰ ਸੜਕ 'ਤੇ ਆ ਕੇ ਉਹਦੀਆਂ ਨਜ਼ਰਾਂ ਇੱਧਰ ਉੱਧਰ ਸ਼ਰਨਜੀਤ ਨੂੰ ਲੱਭਣ ਲੱਗੀਆਂ। ਉਹ ਇਕੱਲੀ ਖੜ੍ਹੀ ਦਿਸੀ। ਨਿੰਦਰ ਨੇ ਉਹਦੇ ਕੋਲ ਜਾ ਕੇ ਮੋਟਰਸਾਈਕਲ ਰੋਕਿਆ। ਉਹ ਸ਼ਰਨਜੀਤ ਨੂੰ ਕਹਿਣ ਲੱਗਿਆ, ਪਿੰਡੋਂ ਮੋਟਰਸਾਈਕਲ 'ਤੇ ਆਉਣ ਤੋਂ ਤਾਂ ਤੂੰ ਮਨ੍ਹਾ ਕਰਤਾ, ਚੱਲ ਤੈਨੂੰ ਬੱਸ ਸਟੈਂਡ ਤੱਕ ਤਾਂ ਛੱਡ ਹੀ ਸਕਦਾ ਕਿ ਨਹੀਂ? ਸ਼ਰਨਜੀਤ ਜੱਕੋ ਤੱਕੀ ਵਿੱਚ ਪੈ ਗਈ। ਉਹ ਬੋਲੀ, ਨਹੀਂ, ਮੈਂ ਰਿਕਸ਼ਾ ਲੈ ਕੇ ਉੱਠ ਜਾਊਂਗੀ। ਮੇਰੇ ਨਾਲੋਂ ਤਾਂ ਫਿਰ ਉਹ ਰਿਕਸ਼ੇ ਵਾਲਾ ਹੀ ਚੰਗਾ ਹੋਇਆ, ਰਿਕਸ਼ੇ ਵਾਲੇ ਬਹੁਤ ਲੱਕੀ ਹੁੰਦੇ ਆ। ਲੱਗਦਾ ਮੈਨੂੰ ਮੋਟਰਸਾਈਕਲ ਵੇਚ ਕੇ ਰਿਕਸ਼ਾ ਲੈਣਾ ਪਊ, ਨਿੰਦਰ ਬੋਲਿਆ। ਨਿੰਦਰ ਦੀ ਗੱਲ ਸੁਣ ਕੇ ਸ਼ਰਨਜੀਤ ਹੱਸ ਪਈ। ਉਹ ਬੋਲੀ, ਚੱਲ ਠੀਕ ਹੈ, ਮੈਨੂੰ ਬੱਸ ਸਟੈਂਡ ਕੋਲ ਉਤਾਰ ਦੇਈਂ। ਸ਼ਰਨਜੀਤ ਨਿੰਦਰ ਦੇ ਪਿੱਛੇ ਬੈਠ ਗਈ। ਨਿੰਦਰ ਨੂੰ ਤਾਂ ਜਿਵੇਂ ਰੱਬ ਮਿਲ ਗਿਆ ਸੀ। ਉਹਨੂੰ ਖੁਸ਼ੀ ਵਿੱਚ ਪਤਾ ਹੀ ਨਹੀਂ ਲੱਗਿਆ ਕਿ ਕਦੋਂ ਬੱਸ ਅੱਡਾ ਆ ਗਿਆ। ਉਹ ਉਤਰ ਗਈ। ਨਿੰਦਰ ਨੇ ਪੁੱਛਿਆ, ਤੂੰ ਨਿੱਤ ਰੋਜ਼ ਬੱਸ ਅੱਡੇ ਤੋਂ ਰਿਕਸ਼ੇ 'ਤੇ ਜਾਂਦੀ ਹੈ? ਨਿੱਤ ਰੋਜ਼? ਹਾਲੇ ਦੂਜਾ ਦਿਨ ਤਾਂ ਹੋਇਆ ਮੈਨੂੰ ਇੱਥੇ ਆਉਂਦੀ ਨੂੰ, ਸ਼ਰਨਜੀਤ ਨੇ ਦੱਸਿਆ। ਫਿਰ ਬੱਸ ਸਟੈਂਡ ਤੋਂ ਤੈਨੂੰ ਮੈਂ ਲੈ ਜਾਇਆ ਕਰੂੰਗਾ, ਨਾਲੇ ਛੱਡ ਜਾਇਆ ਕਰੂੰਗਾ। ਨਿੰਦਰ ਕੋਈ ਪੱਕਾ ਮੌਕਾ ਗਵਾਉਣਾ ਨਹੀਂ ਚਾਹੁੰਦਾ ਸੀ ਉਹਦੇ ਨੇੜੇ ਆਉਣ ਦਾ। ਨਾ ਨਾ ਨਾ, ਰਹਿਣ ਦੇ, ਪਤਾ ਇੱਥੇ ਸਾਡੇ ਪਿੰਡ ਦੇ ਸਾਡੇ ਘਰਾਂ ਦੇ ਕਿੰਨੇ ਜਾਣੇ ਨਿੱਤ ਸ਼ਹਿਰ ਆਉਂਦੇ ਆ, ਜੇ ਕਿਸੇ ਨੇ ਦੇਖ ਲਿਆ ਨਾ ਤਾਂ ਪੰਗਾ ਪੈ ਜੂ। ਇਹ ਕਹਿ ਕੇ ਉਹ ਮੁਸਕਰਾਉਂਦੀ ਹੋਈ ਬੱਸ ਅੱਡੇ ਦੇ ਅੰਦਰ ਚਲੀ ਗਈ। ਨਿੰਦਰ ਉਹਨੂੰ ਉਦੋਂ ਤੱਕ ਖੜ੍ਹਾ ਦੇਖਦਾ ਰਿਹਾ ਜਦੋਂ ਤੱਕ ਉਹ ਬੱਸ ਅੱਡੇ ਵਿੱਚ ਖੜ੍ਹੀਆਂ ਬੱਸਾਂ ਦੇ ਓਹਲੇ ਨਹੀਂ ਹੋ ਗਈ। ਨਿੰਦਰ ਅੱਜ ਹਵਾ ਵਿੱਚ ਉੱਡਿਆ ਫਿਰਦਾ ਸੀ। ਖੁਸ਼ੀ ਦੇ ਮਾਰੇ ਉਹਦੇ ਪੈਰ ਧਰਤੀ ਉੱਤੇ ਨਹੀਂ ਲੱਗਦੇ ਸਨ। ਉਹ ਵਾਰ-ਵਾਰ WhatsApp ਖੋਲ੍ਹ ਕੇ ਦੇਖਦਾ। ਸ਼ਰਨਜੀਤ ਨੇ ਪ੍ਰੋਫਾਈਲ ਫੋਟੋ ਵਿੱਚ ਆਪਣੀ ਫੋਟੋ ਲਾਉਣ ਦੀ ਥਾਂ ਗੁਲਾਬ ਦੇ ਫੁੱਲ ਦੀ ਫੋਟੋ ਲਾ ਰੱਖੀ ਸੀ। ਨਿੰਦਰ ਸੋਚਣ ਲੱਗਦਾ, ਗੁਲਾਬ ਦਾ ਫੁੱਲ ਵੀ ਪਿਆਰ ਦੀ ਨਿਸ਼ਾਨੀ ਮੰਨਿਆ ਜਾਂਦਾ ਹੈ। ਇਹ ਗੁਲਾਬ ਦਾ ਫੁੱਲ ਪਹਿਲਾਂ ਦਾ ਲੱਗਿਆ ਜਾਂ ਅੱਜ ਲਾਇਆ ਉਹਨੇ? ਜੇ ਪਹਿਲਾਂ ਦਾ ਲੱਗਿਆ ਤਾਂ ਕਿਤੇ ਕਿਸੇ ਹੋਰ ਦੀ ਖਾਤਰ ਤਾਂ ਨਹੀਂ ਲਾਇਆ ਉਹਨੇ? ਉਹ ਪਹਿਲਾਂ ਕਿਸੇ ਹੋਰ ਨਾਲ ਫਸੀ ਫਿਰਦੀ ਹੋਵੇ ਕਿਤੇ। ਫਿਰ ਉਹ ਅਗਲੇ ਪਲ ਸੋਚਣ ਲੱਗਦਾ, ਉਹ ਨਹੀਂ ਨਹੀਂ, ਕੋਈ ਉਹੋ ਜਿਹੀ ਕੁੜੀ ਨਹੀਂ ਲੱਗਦੀ, ਲੱਗਦਾ ਉਹ ਤਾਂ ਮੈਨੂੰ ਹੀ ਲੱਭਦੀ ਫਿਰਦੀ ਸੀ, ਮੇਰੇ ਵਰਗਾ ਮੁੰਡਾ ਨਹੀਂ ਮਿਲਿਆ ਹੋਣਾ ਉਹਨੂੰ ਅੱਜ ਤੱਕ। ਕਦੇ ਉਹ ਸੋਚਣ ਲੱਗਦਾ ਕਿ ਕਿਉਂ ਨਾ ਉਹਨੂੰ WhatsApp 'ਤੇ ਕੋਈ ਮੈਸੇਜ ਭੇਜਿਆ ਜਾਵੇ ਜਾਂ ਗੁਲਾਬ ਦੇ ਫੁੱਲ ਦੀ ਫੋਟੋ ਘੱਲੀ ਜਾਵੇ। ਫਿਰ ਉਹ ਸੋਚਦਾ ਕਿਤੇ ਉਹ ਬੁਰਾ ਨਾ ਮੰਨ ਜਾਵੇ। ਇਸੇ ਉਧੇੜ ਬੁਣ ਵਿੱਚ ਆਥਣ ਹੋ ਗਈ, ਰਾਤ ਨੂੰ ਸੌਣ ਲੱਗੇ ਨੇ। ਫਿਰ ਉਹਨੇ ਸੋਚਿਆ ਕਿ ਕੱਲ੍ਹ ਤੜਕੇ ਉਹ ਸ਼ਰਨਜੀਤ ਨੂੰ ਗੁੱਡ ਮਾਰਨਿੰਗ ਭੇਜੇਗਾ। ਉਹਨੇ ਇੱਕ ਵਧੀਆ ਜਿਹੀ ਗੁਲਾਬ ਦੇ ਫੁੱਲ ਵਾਲੀ ਫੋਟੋ ਜਿਹਦੇ ਉੱਤੇ ਗੁੱਡ ਮਾਰਨਿੰਗ ਲਿਖਿਆ ਸੀ, ਇੰਟਰਨੈਟ ਤੋਂ ਡਾਊਨਲੋਡ ਕਰਕੇ ਰੱਖ ਲਈ। ਫੋਨ ਚਾਰਜਿੰਗ 'ਤੇ ਲਾ ਦਿੱਤਾ, ਇਹ ਸੋਚ ਕੇ ਕਿ ਕਿਤੇ ਤੜਕੇ ਬਿਜਲੀ ਨਾ ਚਲੀ ਜਾਵੇ ਤੇ ਫੋਨ ਡਿਸਚਾਰਜ ਹੋ ਜਾਵੇ। ਸਵੇਰ ਹੋਣ ਦੀ ਉਡੀਕ ਵਿੱਚ ਸੌਣ ਦੀ ਕੋਸ਼ਿਸ਼ ਕਰਨ ਲੱਗਿਆ। ਸੌਣ ਤੋਂ ਪਹਿਲਾਂ ਹੀ ਅੱਖਾਂ ਵਿੱਚ ਸ਼ਰਨਜੀਤ ਦੇ ਸੁਪਨੇ ਭਰ ਲਏ। ਅੱਖਾਂ ਭਾਰੀ ਹੋ ਗਈਆਂ, ਉਹਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਨੀਂਦ ਆ ਗਈ।
ਜਦੋਂ ਉਹਦੀ ਅੱਖ ਖੁੱਲ੍ਹੀ ਤਾਂ ਦਿਨ ਚੜ੍ਹ ਗਿਆ ਸੀ। ਸ਼ਰਨਜੀਤ ਦਾ ਖਿਆਲ ਆਉਂਦਿਆਂ ਹੀ ਉਹ ਅੱਬੜਵਾਹੇ ਉੱਠਿਆ ਤੇ ਚਾਰਜਿੰਗ ਤੇ ਲੱਗੇ ਮੋਬਾਈਲ ਵੱਲ ਔਲਿਆ। WhatsApp ਖੋਲ੍ਹਿਆ। ਸ਼ਰਨਜੀਤ ਵੀ ਆਨਲਾਈਨ ਸੀ। ਰਾਤੀਂ ਡਾਊਨਲੋਡ ਕਰਕੇ ਰੱਖੀ ਗੁਲਾਬ ਦੇ ਫੁੱਲ ਵਾਲੀ ਗੁੱਡ ਮਾਰਨਿੰਗ ਉਹਨੂੰ ਭੇਜਣ ਹੀ ਲੱਗਿਆ ਸੀ ਕਿ ਖਿਆਲ ਆਇਆ ਕਿ ਗੁਲਾਬ ਦੀ ਫੋਟੋ ਭੇਜਣ ਦੀ ਬਜਾਏ ਪਹਿਲਾਂ ਸਿਰਫ ਗੁੱਡ ਮਾਰਨਿੰਗ ਭੇਜਣੀ ਚਾਹੀਦੀ ਹੈ ਤੇ ਉਹਦਾ ਰਿਸਪਾਂਸ ਦੇਖ ਲੈਣਾ ਚਾਹੀਦਾ। ਉਹਨੇ ਗੁੱਡ ਮਾਰਨਿੰਗ ਲਿਖਿਆ ਤੇ ਭੇਜ ਦਿੱਤਾ। ਗੁੱਡ ਮਾਰਨਿੰਗ ਉੱਤੇ ਇੱਕ ਟਿਕ ਲੱਗ ਗਿਆ, ਫਿਰ ਦੋ ਟਿਕ ਲੱਗ ਗਏ। ਟਿਕ ਨੀਲੇ ਰੰਗ ਦੇ ਹੋ ਗਏ, ਯਾਨੀ ਮੈਸੇਜ ਉਹਨੇ ਪੜ੍ਹ ਲਿਆ। ਉਹਦਾ ਦਿਲ ਧੜਕਣ ਲੱਗਿਆ, ਖਬਰੇ ਅੱਗੋਂ ਕੀ ਹੁੰਗਾਰਾ ਮਿਲੇਗਾ। ਉਹ ਉਡੀਕਣ ਲੱਗਿਆ। ਸ਼ਰਨਜੀਤ ਜਵਾਬ ਟਾਈਪ ਕਰ ਰਹੀ ਸੀ, ਉੱਤੇ ਟਾਈਪਿੰਗ ਲਿਖਿਆ ਆ ਰਿਹਾ ਸੀ। ਉਹਦਾ ਜਵਾਬ ਆ ਗਿਆ ਸੀ। ਉਹ ਸਾਹ ਰੋਕ ਕੇ ਪੜ੍ਹਨ ਲੱਗਿਆ। ਗੁੱਡ ਮਾਰਨਿੰਗ, ਮੈਨੂੰ ਕੋਈ ਵੀ ਫਾਲਤੂ ਮੈਸੇਜ ਨਾ ਭੇਜਣਾ। ਗੁੱਡ ਮਾਰਨਿੰਗ ਵੀ ਨਹੀਂ, ਕਿਉਂਕਿ ਮੇਰਾ ਭਰਾ ਅਕਸਰ ਮੇਰਾ ਮੋਬਾਈਲ ਫਰੋਲਦਾ ਰਹਿੰਦਾ ਤੇ ਮੇਰੇ ਮੈਸੇਜ ਵੀ ਪੜ੍ਹਦਾ ਰਹਿੰਦਾ। ਜਵਾਬ ਪੜ੍ਹ ਕੇ ਨਿੰਦਰ ਨੇ ਲੰਮਾ ਸਾਹ ਭਰਿਆ। ਨਿੰਦਰ ਨੇ ਦੁਬਾਰਾ WhatsApp 'ਤੇ ਉਹਨੂੰ ਕਦੇ ਕੋਈ ਮੈਸੇਜ ਨਾ ਭੇਜਿਆ। ਉਹ ਸ਼ਹਿਰ ਵਿੱਚ ਹੀ ਉਹਨੂੰ ਮਿਲ ਲੈਂਦਾ, ਉਹਦੇ ਨਾਲ ਗੱਲਾਂ ਬਾਤਾਂ ਕਰ ਲੈਂਦਾ, ਕਈ ਵਾਰ ਕਲਾਸ ਤੋਂ ਮਗਰੋਂ ਉਹਨੂੰ ਮੋਟਰਸਾਈਕਲ 'ਤੇ ਛੱਡ ਆਉਂਦਾ। ਇੱਕ ਦਿਨ ਉਹਨੇ ਸ਼ਰਨਜੀਤ ਨੂੰ ਇਕੱਠੇ ਕੌਫੀ ਪੀਣ ਵਾਸਤੇ ਚੱਲਣ ਨੂੰ ਆਖਿਆ। ਪਹਿਲਾਂ ਤਾਂ ਉਹਨੇ ਨਾਂਹ ਨੁੱਕਰ ਕੀਤੀ, ਫਿਰ ਉਹ ਜਾਣ ਵਾਸਤੇ ਮੰਨ ਗਈ। ਨਿੰਦਰ ਉਹਨੂੰ ਇੱਕ ਕੈਫੇ ਵਿੱਚ ਲੈ ਗਿਆ। ਉੱਥੇ ਬੈਠ ਕੇ ਉਹਨਾਂ ਨੇ ਕੌਫੀ ਪੀਂਦੇ ਹੋਏ ਖੁੱਲ੍ਹ ਕੇ ਗੱਲਾਂ ਕੀਤੀਆਂ। ਮੌਕਾ ਦੇਖ ਕੇ ਨਿੰਦਰ ਬੋਲਿਆ, ਤੂੰ ਮੈਨੂੰ ਬੜੀ ਚੰਗੀ ਲੱਗਦੀ ਐ। ਕਿਉਂ? ਸ਼ਰਨਜੀਤ ਨੇ ਪੁੱਛਿਆ। ਕਿਉਂ ਦਾ ਤਾਂ ਮੈਨੂੰ ਵੀ ਪਤਾ ਨਹੀਂ, ਬਸ ਤੂੰ ਹੈ ਹੀ ਚੰਗੀ, ਚੰਗੀ ਵੀ ਤੇ ਸੋਹਣੀ ਵੀ। ਤੇਰੀਆਂ ਅੱਖਾਂ ਸੋਹਣੀਆਂ ਐ ਤੇ ਖਾਸ ਕਰਕੇ ਤੇਰੀ ਠੋਡੀ ਦਾ ਟੋਆ ਬਹੁਤ ਸੋਹਣਾ ਲੱਗਦਾ। ਨਿੰਦਰ ਬੋਲਿਆ। ਅੱਛਾ, ਤੇ ਘੱਟ ਤੂੰ ਵੀ ਨਹੀਂ? ਸ਼ਰਨਜੀਤ ਨੇ ਅੱਗੋਂ ਕਿਹਾ। ਨਿੰਦਰ ਦਾ ਚਿਹਰਾ ਖਿੜ ਗਿਆ। ਉਹਨੇ ਪੁੱਛਿਆ, ਕੀ ਚੰਗਾ ਲੱਗਦਾ ਤੈਨੂੰ ਮੇਰੇ 'ਚ? ਤੇਰੀ ਪੱਗ, ਪੱਗ ਬੰਨ੍ਹਣ ਦਾ ਸਟਾਈਲ। ਕੱਲੀ ਪੱਗ ਹੀ ਨਹੀਂ, ਤੂੰ ਵੀ ਬਹੁਤ ਸੋਹਣਾ ਲੱਗਦਾ। ਸ਼ਰਨਜੀਤ ਨੇ ਹੱਸ ਕੇ ਆਖਿਆ। ਸੱਚੀ? ਨਿੰਦਰ ਵੀ ਹੱਸ ਪਿਆ। ਤੁਸੀਂ ਕਿੰਨੇ ਭੈਣ ਭਰਾ ਹੋ? ਸ਼ਰਨਜੀਤ ਨੇ ਪੁੱਛਿਆ। ਮੈਂ ਇਕੱਲਾ ਹੀ ਹਾਂ। ਨਿੰਦਰ ਪਹਿਲਾਂ ਆਪਣੇ ਮਰੇ ਹੋਏ ਛੋਟੇ ਭਰਾ ਦਾ ਜ਼ਿਕਰ ਕਰਨਾ ਚਾਹੁੰਦਾ ਸੀ, ਫਿਰ ਉਹਨੂੰ ਲੱਗਿਆ ਕਿ ਸਹੀ ਮੌਕਾ ਨਹੀਂ ਉਹਦੇ ਬਾਰੇ ਗੱਲ ਕਰਨ ਦਾ। ਫਿਰ ਉਹਨੇ ਸ਼ਰਨਜੀਤ ਨੂੰ ਪੁੱਛਿਆ, ਤੇ ਤੁਸੀਂ ਕਿੰਨੇ ਹੋ? ਅਸੀਂ ਚਾਰ ਭੈਣ ਭਰਾ, ਇੱਕ ਭਰਾ ਮੈਥੋਂ ਵੱਡਾ ਤੇ ਇੱਕ ਭੈਣ ਤੇ ਇੱਕ ਭਰਾ ਮੈਥੋਂ ਛੋਟੇ ਆ, ਸ਼ਰਨਜੀਤ ਨੇ ਦੱਸਿਆ। ਫਿਰ ਉਹ ਸੋਚ ਕੇ ਥੋੜ੍ਹਾ ਜਿਹਾ ਝਿਜਕ ਕੇ ਬੋਲੀ, ਇਸ ਤੋਂ ਪਹਿਲਾਂ ਕਿ ਤੂੰ ਸਾਡੀ ਜ਼ਮੀਨ ਜਾਇਦਾਦ ਬਾਰੇ ਪੁੱਛੇ, ਮੈਂ ਤੈਨੂੰ ਇੱਕ ਗੱਲ ਹੋਰ ਦੱਸਣਾ ਚਾਹੁੰਦੀ ਹਾਂ। ਹਾਂ, ਦੱਸ ਦੱਸ, ਕੀ ਕਹਿਣਾ ਚਾਹੁੰਦੀ ਹੈ? ਨਿੰਦਰ ਨੇ ਪੁੱਛਿਆ। ਤੂੰ ਜੱਟਾਂ ਦਾ ਮੁੰਡਾ ਹੈ, ਪਰ ਮੈਂ ਜੱਟਾਂ ਦੀ ਕੁੜੀ ਨਹੀਂ, ਮੈਂ ਦਲਿਤ ਹਾਂ, ਮੈਂ ਮਜ਼੍ਹਬੀ ਸਿੱਖਾਂ ਦੀ ਕੁੜੀ ਹਾਂ। ਕੋਈ ਕਦਮ ਅੱਗੇ ਵਧਾਉਣ ਤੋਂ ਪਹਿਲਾਂ ਸੋਚ ਵਿਚਾਰ ਲਈਂ। ਸ਼ਰਨਜੀਤ ਗੰਭੀਰ ਹੋ ਕੇ ਦ੍ਰਿੜਤਾ ਨਾਲ ਬੋਲੀ। ਨਿੰਦਰ ਸੋਚ ਕੇ ਬੋਲਿਆ, ਫਿਰ ਕੀ ਹੋਇਆ ਕਿ ਅਸੀਂ ਇਕੱਠੇ ਕੌਫੀ ਵੀ ਨਹੀਂ ਪੀ ਸਕਦੇ? ਗੱਲ ਕੌਫੀ ਦੀ ਨਹੀਂ, ਗੱਲ ਹੋਰ ਵੀ ਹੋ ਸਕਦੀ ਹੈ। ਤੂੰ ਗੱਲ ਕੌਫੀ ਤੋਂ ਅੱਗੇ ਵਧਾਵੇਂ, ਇਸ ਕਰਕੇ ਮੈਂ ਪਹਿਲਾਂ ਹੀ ਸਾਫ਼ ਦੱਸ ਦੇਣਾ ਚਾਹੁੰਦੀ ਸੀ, ਸ਼ਰਨਜੀਤ ਬੋਲੀ। ਨਿੰਦਰ ਨੂੰ ਕੋਈ ਤਾਂ ਪਹਿਲਾਂ ਹੀ ਇਸ ਗੱਲ ਦਾ ਅੰਦਾਜ਼ਾ ਸੀ। ਸ਼ਰਨਜੀਤ ਵੱਲੋਂ ਸਾਫ਼ ਦਿਲੀ ਨਾਲ ਆਪਣੀ ਜਾਤ ਬਾਰੇ ਦੱਸਣ ਨਾਲ ਉਹਦੇ ਮਨ ਵਿੱਚ ਸ਼ਰਨਜੀਤ ਦੀ ਇੱਜ਼ਤ ਹੋਰ ਵਧ ਗਈ। ਉਹ ਬੋਲਿਆ, ਤੂੰ ਤਾਂ ਬੜੀ ਦਲੇਰ ਕੁੜੀ ਐ, ਬੜਾ ਕਨਫੀਡੈਂਸ ਹੈ ਤੇਰੇ 'ਚ। ਕਈ ਪੜ੍ਹੇ ਲਿਖੇ ਦਲਿਤ ਤਾਂ ਆਪਦੀ ਜਾਤ ਲੁਕਾਉਂਦੇ ਫਿਰਦੇ ਆ, ਦੱਸਣ 'ਚ ਸ਼ਰਮ ਮੰਨਦੇ ਆ। ਉਹ ਸ਼ਰਨਜੀਤ ਨਾਲ ਬਸ ਇਸ ਦੋਸਤੀ ਨੂੰ ਕਾਇਮ ਰੱਖਣਾ ਚਾਹੁੰਦਾ ਸੀ, ਪਰ ਉਹ ਦਿਨੋਂ ਦਿਨ ਉਸ ਵੱਲ ਖਿੱਚਦਾ ਚਲਾ ਗਿਆ। ਉਹਦਾ ਮਨ ਬੇਕਾਬੂ ਹੁੰਦਾ ਚਲਾ ਗਿਆ। ਉਹ ਤੇ ਸ਼ਰਨਜੀਤ ਪਿਆਰ ਦੀਆਂ ਪੀਂਘਾਂ ਝੂਟਣ ਲੱਗੇ, ਇੱਕ ਦੂਜੇ ਨਾਲ ਵਿਆਹ ਕਰਾਉਣ ਦੇ ਸੁਪਨੇ ਦੇਖਣ ਲੱਗੇ। ਨਿੰਦਰ ਨੇ ਇੱਕ ਦਿਨ ਸ਼ਰਨਜੀਤ ਨੂੰ ਆਖਿਆ, ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ। ਸ਼ਰਨਜੀਤ ਨੇ ਪੁੱਛਿਆ, ਤੇਰੇ ਘਰ ਦੇ ਮੰਨ ਜਾਣਗੇ ਵਿਆਹ ਵਾਸਤੇ? ਘਰਦਿਆਂ ਨੂੰ ਤਾਂ ਬਾਅਦ ਚ ਮਨਾਇਆ ਜਾਊ, ਪਹਿਲਾਂ ਤੂੰ ਤਾਂ ਮੰਨ। ਤੂੰ ਹਾਂ ਕਰੇਂਗੀ ਤਾਂ ਹੀ ਤਾਂ ਘਰਦਿਆਂ ਨੂੰ ਮਨਾਉਣ ਦੀ ਨੌਬਤ ਆਊਗੀ। ਨਿੰਦਰ ਨੇ ਮੁਸਕਰਾ ਕੇ ਆਖਿਆ, ਮੇਰੇ ਵੱਲੋਂ ਹਾਂ ਸਮਝ, ਮੈਂ ਤਿਆਰ ਹਾਂ। ਸ਼ਰਨਜੀਤ ਨੇ ਵੀ ਮੁਸਕਰਾ ਕੇ ਅੱਖਾਂ ਮਟਕਾ ਕੇ ਹਾਮੀ ਭਰੀ। ਸੱਚੀ? ਨਿੰਦਰ ਨੇ ਉਹਦਾ ਹੱਥ ਆਪਣੇ ਹੱਥਾਂ ਵਿੱਚ ਘੁੱਟ ਲਿਆ। ਮੁੱਚੀ। ਸ਼ਰਨਜੀਤ ਨੇ ਫਿਰ ਮੁਸਕਰਾ ਕੇ ਆਪਣਾ ਦੂਜਾ ਹੱਥ ਵੀ ਨਿੰਦਰ ਦੇ ਹੱਥ ਉੱਤੇ ਰੱਖ ਦਿੱਤਾ। ਨਿੰਦਰ ਬੋਲਿਆ, ਜਦੋਂ ਤੂੰ ਮੁਸਕਰਾਉਂਦੀ ਹੈ ਨਾ, ਤੇਰਾ ਠੋਡੀ ਵਾਲਾ ਟੋਆ ਪਿਆਰ ਨਾਲ ਨੱਕੋ ਨੱਕ ਭਰ ਜਾਂਦਾ ਹੈ, ਫਿਰ ਇਹਦੇ 'ਚ ਡੁੱਬਣ ਨੂੰ ਜੀ ਕਰਦਾ ਹੈ। ਪਿਆਰ 'ਚ ਡੁੱਬਣ ਤੋਂ ਪਹਿਲਾਂ ਦੱਸ, ਤੇਰੇ ਘਰ ਦੇ ਮੰਨਣਗੇ ਕਿ ਨਹੀਂ? ਸ਼ਰਨਜੀਤ ਨੇ ਪੁੱਛਿਆ। ਸੌਖੀ ਤਰ੍ਹਾਂ ਤਾਂ ਨਹੀਂ ਮੰਨਣਗੇ, ਪਰ ਕੋਸ਼ਿਸ਼ ਕਰਕੇ ਦੇਖਾਂਗੇ। ਨਿੰਦਰ ਬੋਲਿਆ, ਮੇਰਾ ਖਿਆਲ ਉਹ ਨਹੀਂ ਮੰਨਣਗੇ। ਮੇਰੀ ਥਾਂ ਜੱਟਾਂ ਦੀ ਕੁੜੀ ਹੁੰਦੀ ਤਾਂ ਸ਼ਾਇਦ ਮੰਨ ਜਾਂਦੇ। ਸ਼ਰਨਜੀਤ ਨੇ ਤੌਖਲਾ ਪ੍ਰਗਟ ਕੀਤਾ। ਉਹ ਕੋਈ ਨਾ, ਤੂੰ ਫਿਕਰ ਨਾ ਕਰ, ਹੋਰ ਬਥੇਰੇ ਤਰੀਕੇ ਆ, ਸਹੀ ਮੌਕਾ ਆ ਲੈਣ ਦੇ। ਨਿੰਦਰ ਨੇ ਯਕੀਨ ਨਾਲ ਆਖਿਆ। ਉਹਨਾਂ ਦੀਆਂ ਮੁਲਾਕਾਤਾਂ ਵਧਣ ਲੱਗੀਆਂ, ਇਕੱਠੇ ਜਿਉਣ ਮਰਨ ਦੇ ਵਾਅਦੇ ਕਰਨ ਲੱਗੇ। ਇੱਕ ਵਾਰ ਜੱਸੀ ਨੇ ਉਹਨਾਂ ਨੂੰ ਮੋਟਰਸਾਈਕਲ ਤੇ ਇਕੱਠੇ ਜਾਂਦੇ ਦੇਖ ਲਿਆ। ਉਹ ਸ਼ਹਿਰ ਸੜਕ ਕਿਨਾਰੇ ਇੱਕ ਵਰਕਸ਼ਾਪ ਦੇ ਬਾਹਰ ਖੜਾ ਟਰੈਕਟਰ ਠੀਕ ਕਰਵਾ ਰਿਹਾ ਸੀ। ਉਹਨੇ ਨਿੰਦਰ ਨੂੰ ਪਛਾਣ ਲਿਆ ਸੀ, ਪਰ ਸ਼ਰਨਜੀਤ ਨੂੰ ਨਹੀਂ ਜਾਣਦਾ ਸੀ। ਉਹ ਸਮਝ ਗਿਆ ਕਿ ਨਿੰਦਰ ਦੀ ਕੋਈ ਸਹੇਲੀ ਹੋਵੇਗੀ। ਨਿੰਦਰ ਛੁੱਟੀ ਵਾਲੇ ਦਿਨ ਖੇਤ ਗਿਆ। ਉੱਥੇ ਉਹਨੂੰ ਜੱਸੀ ਮਿਲ ਗਿਆ। ਉਹ ਨਿੰਦਰ ਨੂੰ ਪੁੱਛਣ ਲੱਗਿਆ, ਹੋਰ ਵੀ ਨਿੰਦਰ, ਤੇਰੀ ਪੜ੍ਹਾਈ ਕਿਵੇਂ ਚੱਲਦੀ ਆ? ਵਧੀਆ ਚੱਲਦੀ ਆ, ਨਿੰਦਰ ਨੇ ਸੁਭਾਵਿਕ ਜਵਾਬ ਦਿੱਤਾ। ਮੈਨੂੰ ਲੱਗਦਾ ਵਧੀਆ ਹੀ ਨਹੀਂ ਚੱਲਦੀ, ਨਾਲੇ ਬਹੁਤ ਤੇਜ਼ ਵੀ ਚੱਲਦੀ ਆ, ਤੇਰੇ ਮੋਟਰਸਾਈਕਲ ਦੀ ਸਪੀਡ ਵਾਂਗ। ਜੱਸੀ ਨੇ ਗੁੱਝੀ ਟਕੋਰ ਲਾਈ। ਚੱਲ ਇਉਂ ਹੀ ਸਮਝ ਲੈ। ਨਿੰਦਰ ਅਜੇ ਜੱਸੀ ਦੀ ਗੱਲ ਦੀ ਰਮਜ਼ ਨਹੀਂ ਸਮਝਿਆ ਸੀ। ਸਮਝਣਾ ਕੀ ਹੈ, ਇਹ ਅਸਲੀਅਤ ਹੈ। ਮੈਂ ਆਪਦੇ ਅੱਖੀਂ ਦੇਖੀ ਹੈ ਤੇਰੀ ਪੜ੍ਹਾਈ। ਜਦੋਂ ਪੜ੍ਹਾਈ ਨੇ ਗੁਲਾਬੀ ਸੂਟ ਪਾਇਆ ਹੋਵੇ ਤੇ ਉਹ ਮੋਟਰਸਾਈਕਲ ਦੇ ਮਗਰ ਬੈਠੀ ਹੋਵੇ, ਫਿਰ ਜਿੰਨੀ ਸਪੀਡ ਨਾਲ ਮੋਟਰਸਾਈਕਲ ਚੱਲਦਾ ਉਨੀ ਸਪੀਡ ਨਾਲ ਹੀ ਚੱਲਦੀ ਹੈ ਨਾ ਪੜ੍ਹਾਈ। ਜੱਸੀ ਮੁਸਕੜੀਆਂ ਹੱਸਦਾ ਬੋਲਿਆ। ਹੁਣ ਨਿੰਦਰ ਨੂੰ ਖੁੜਕ ਗਈ। ਉਹਨੂੰ ਜਾਪਿਆ ਕਿ ਉਹਦੀ ਚੋਰੀ ਫੜੀ ਗਈ। ਪਰਸੋਂ ਹੀ ਸ਼ਰਨਜੀਤ ਗੁਲਾਬੀ ਸੂਟ ਪਾ ਕੇ ਆਈ ਸੀ ਤੇ ਮੋਟਰਸਾਈਕਲ ਤੇ ਪਿੱਛੇ ਬੈਠੀ ਸੀ। ਨਿੰਦਰ ਹੱਸਦਾ ਬੋਲਿਆ, ਓਏ ਤੂੰ ਕਦੋਂ ਦੇਖ ਲਈ ਮੇਰੀ ਪੜ੍ਹਾਈ? ਓਏ ਤੂੰ ਇਉਂ ਸਮਝ ਲੈ, ਜਿੱਥੇ ਤੂੰ ਪੜ੍ਹਦਾ ਮੈਂ ਉੱਥੋਂ ਦਾ ਪ੍ਰਿੰਸੀਪਲ ਹਾਂ। ਜੇ ਪ੍ਰਿੰਸੀਪਲ ਨੂੰ ਆਪਦੇ ਲਾਇਕ ਵਿਦਿਆਰਥੀਆਂ ਦੀ ਪੜ੍ਹਾਈ ਬਾਰੇ ਪਤਾ ਨਾ ਹੋਊ ਤਾਂ ਹੋਰ ਕਿਹਨੂੰ ਪਤਾ ਹੋਊ? ਜੱਸੀ ਉਸੇ ਮਖੌਲ ਦੀ ਰੌ ਵਿੱਚ ਬੋਲਿਆ।
ਨਿੰਦਰ ਜਾਣ ਗਿਆ ਸੀ ਕਿ ਜੱਸੀ ਤੋਂ ਗੱਲ ਲੁਕਾਉਣ ਦਾ ਕੋਈ ਫਾਇਦਾ ਨਹੀਂ। ਉਹਨੇ ਹਾਸੇ-ਹਾਸੇ ਵਿੱਚ ਜੱਸੀ ਨੂੰ ਅਗਾਂਹ ਗੱਲ ਕਰਨ ਤੋਂ ਵਰਜਦਿਆਂ ਆਖਿਆ, ਤੂੰ ਕਿੱਥੇ ਦੇਖ ਲਿਆ ਪਤੰਦਰਾ, ਕਿਤੇ ਹੋਰ ਨਾ ਛਿੱਤਰ ਪਵਾ ਦੀਂ ਮੇਰੇ ਪਿਓ ਨੂੰ ਲੂਤੀ ਲਾ ਕੇ। ਉਹ ਮੈਂ ਤਾਂ ਨਹੀਂ ਪਵਾਉਂਦਾ ਛਿੱਤਰ ਤੈਨੂੰ, ਪਰ ਤੂੰ ਆਪਣੇ ਆਪ ਹੀ ਖਾ ਲੈਣੇ ਆ ਛਿੱਤਰ ਕਿਸੇ ਦਿਨ। ਇਸ਼ਕ ਤੇ ਮੁਸ਼ਕ ਲੁਕੋਇਆਂ ਨਹੀਂ ਲੁਕਦੇ। ਜੱਸੀ ਹੱਸ ਕੇ ਬੋਲਿਆ, ਆਹੋ, ਇਸ਼ਕ ਤੇ ਮੁਸ਼ਕ ਨੂੰ ਤੇਰੇ ਵਰਗੇ ਕੈਦੋਂ ਲੁਕਣ ਨਹੀਂ ਦਿੰਦੇ। ਨਿੰਦਰ ਨੇ ਮਖੌਲ ਨਾਲ ਆਖਿਆ, ਇਹ ਗੱਲ ਝੂਠੀ, ਮੈਨੂੰ ਤੂੰ ਕੈਦੋਂ ਨਾ ਆਖ, ਆਪਾਂ ਤਾਂ ਯਾਰਾਂ ਦੀ ਯਾਰੀ ਪਿੱਛੇ ਜਾਣਾ ਹੈ। ਮੈਂ ਤੇਰੇ ਨਾਲ ਜ਼ਬਾਨ ਕਰਦਾ, ਤੇਰੇ ਪਿੱਛੇ ਜਾਨ ਦੇ ਦੂੰਗਾ, ਪਰ ਮੇਰੇ ਮੂੰਹੋਂ ਕੋਈ ਗੱਲ ਨਹੀਂ ਨਿਕਲਣੀ। ਜਿੱਥੇ ਲੋੜ ਪਈ ਮੈਨੂੰ ਸੱਦ ਲਈਂ, ਪਿੱਛੇ ਨਹੀਂ ਹਟਦਾ। ਜੱਸੀ ਨੇ ਹਿੱਕ ਥਾਪੜ ਕੇ ਆਖਿਆ, ਉਹ ਚੰਗਾ ਮੌਕਾ ਆਉਣ ਤੇ ਦੇਖ ਲਾਂਗੇ। ਨਿੰਦਰ ਨੇ ਉਹਨੂੰ ਪੱਕਾ ਕਰਨ ਵਾਸਤੇ ਆਖਿਆ, ਜਦੋਂ ਮਰਜ਼ੀ ਜਿੱਥੇ ਮਰਜ਼ੀ ਦੇਖ ਲਈਂ। ਜੱਸੀ ਨੇ ਯਕੀਨ ਦਿਵਾਇਆ। ਫਿਰ ਉਹ ਕਹਿਣ ਲੱਗਿਆ, ਮੈਨੂੰ ਤਾਂ ਪਤੰਦਰਾ ਤੂੰ ਕੈਦੋਂ ਵੀ ਆਖਤਾ, ਮੈਥੋਂ ਜ਼ਬਾਨ ਵੀ ਲੈ ਲਈ, ਪਰ ਹੁਣ ਆਪਦੀ ਕੁਛ ਲੱਗਦੀ ਉਸ ਹੀਰ ਬਾਰੇ ਤਾਂ ਦੱਸ ਦੇ, ਕੌਣ ਹੈ ਉਹ? ਉਹ ਬਸ ਉਹੀ ਆ ਗੁਲਾਬੀ ਸੂਟ ਵਾਲੀ, ਉਹਦੇ ਬਾਰੇ ਜ਼ਿਆਦਾ ਡਿਟੇਲ 'ਚ ਮੈਂ ਤੈਨੂੰ ਵਿਹਲੇ ਟਾਈਮ ਦੱਸੂੰਗਾ। ਨਿੰਦਰ ਨੇ ਮਚਲਾ ਬਣ ਕੇ ਆਖਿਆ, ਕਰਾ ਤੀ ਨਾ ਉਹੀ ਗੱਲ, ਵਿਹਲੇ ਟਾਈਮ ਦੱਸੂੰਗਾ। ਤੂੰ ਮੈਨੂੰ ਚਾਰਦਾ, ਮੈਂ ਕੋਈ ਗਾਂ ਬੱਕਰੀ ਹਾਂ? ਤੂੰ ਹੁਣ ਬੰਦੇ ਚਾਰਨ ਲੱਗ ਪਿਆ। ਬੱਲੇ ਹੋਏ ਚਲਾਕ ਸੱਜਣਾ, ਮੇਰੇ ਨਾਲ ਚਲਾਕੀ ਨਹੀਂ ਚੱਲਣੀ। ਜੱਸੀ ਨੇ ਨਾਰਾਜ਼ਗੀ ਨਾਲ ਆਖਿਆ, ਉਹ ਤੇਰੀ ਸਹੁੰ ਜੱਸੀ, ਅੱਜ ਮੈਂ ਕਾਹਲ 'ਚ ਆਂ, ਆਰਾਮ ਨਾਲ ਬੈਠ ਕੇ ਗੱਲ ਕਰਾਂਗੇ ਕਦੇ। ਨਿੰਦਰ ਨੇ ਆਖਿਆ, ਚੰਗਾ ਫਿਰ, ਪਰ ਮੈਨੂੰ ਉਹਦਾ ਨਾਂ ਤਾਂ ਦੱਸ ਦੇ ਬਾਈ ਬਣ ਕੇ। ਜੱਸੀ ਨੇ ਚਾਂਭਲ ਕੇ ਪੁੱਛਿਆ। ਉਹ ਜੱਸੀ ਤੂੰ ਵੀ ਨਾ ਬਸ, ਉਹਦਾ ਨਾਂ ਹੈ ਸ਼ਰਨਜੀਤ। ਨਿੰਦਰ ਨੇ ਖੁਸ਼ ਹੋ ਕੇ ਦੱਸਿਆ। ਸ਼ਰਨਜੀਤ, ਵਾਹ ਬਈ ਵਾਹ। ਜੱਸੀ ਖੁਸ਼ ਹੋ ਗਿਆ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।